ਸਾਧ ਸੰਗਤ, ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਨਾਮ ਲੈ ਕੇ ਖੁਸ਼ ਹੋਇਆ ਕਰੋ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਜਪੋ। ਜਿੰਨੇ ਵੀ ਸੰਤ, ਭਗਤ, ਮਹਾਂਪੁਰਖ, ਜਥੇਬੰਦੀਆਂ, ਟਕਸਾਲਾਂ, ਸਭਾ, ਸੁਸਾਇਟੀਆਂ, ਕਮੇਟੀਆਂ ਨੇ, ਕਿਸੇ ਨਾ ਕਿਸੇ ਨਾਲ ਸਾਡਾ ਮੇਲ ਹੁੰਦਾ ਹੈ, ਜੋੜ ਹੁੰਦਾ ਹੈ। ਸਭ ਦਾ ਸਤਿਕਾਰ ਕਰੋ, ਪਰ ਸਾਰਿਆਂ ਤੋਂ ਉੱਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਰੱਖੋ। ਗੱਡੀਆਂ, ਮੋਟਰਾਂ, ਕਾਰਾਂ ਤੇ ਹਰ ਇੱਕ ਬੰਦੇ ਨੇ ਆਪਣੇ ਜਥੇਬੰਦੀ ਦਾ ਨਾਮ ਲਿਖਾਇਆ ਹੁੰਦਾ ਏ, ਪਰ ਸਭ ਤੋਂ ਉੱਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਲਿਖਿਆ ਹੋਣਾ ਚਾਹੀਦਾ ਏ। ਜਥੇਬੰਦੀ ਦਾ ਨਾਮ ਲਿਖੋ, ਸੰਸਥਾ ਦਾ ਲਿਖੋ, ਸਭਾ ਸੁਸਾਇਟੀ ਦਾ ਲਿਖੋ, ਕੁਝ ਵੀ ਲਿਖੋ, ਪਰ ਜੇ ਕੋਈ ਮੋਟਰ, ਕਾਰ, ਗੱਡੀ, ਘਰ, ਪਰਿਵਾਰ ਏ ਤਾਂ ਧੰਨ ਗੁਰੂ ਨਾਨਕ ਦੇਵ ਸਾਹਿਬ ਨੂੰ ਸਾਰਿਆਂ ਤੋਂ ਉੱਤੇ ਰੱਖੋ, ਕਿਉਂਕਿ ਸਾਰੇ ਪੰਥ ਦੇ ਮਾਲਕ ਗੁਰੂ ਨਾਨਕ ਦੇਵ ਪਾਤਸ਼ਾਹ ਨੇ। ਸਤਿਗੁਰੂ ਨਾਨਕ ਦੇਵ ਮਹਾਰਾਜ ਨੂੰ ਪਹਿਲਾਂ ਚੇਤੇ ਕਰਿਆ ਕਰੋ, ਫਿਰ ਮਹਾਰਾਜ ਦੇ ਬਣਾਏ ਹੋਏ ਸਾਧੂ ਸੰਤਾਂ ਦਾ ਵੀ ਸਤਿਕਾਰ ਕਰੋ। ਕੋਈ ਉਹ 'ਚ ਪਾਬੰਦੀ ਤੇ ਨਹੀਂ ਹੈ, ਉਹਨਾਂ ਦੀ ਤੇ ਮਹਿਮਾ ਹੈ ਬਾਣੀ ਵਿੱਚ, ਪਰ ਐਸਾ ਨਾ ਹੋਵੇ। ਹੁਣ ਇੱਥੇ ਗੱਲ ਕਰਨੀ ਅਯੋਗ ਤੇ ਨਹੀਂ ਹੋਵੇਗੀ ਵੀ ਆਪਣੇ ਇੱਥੇ ਨੇੜੇ ਮਹਾਂਪੁਰਖ ਘੁੰਮਣ ਵਾਲੇ ਨੇ, ਉਹਨਾਂ ਦਾ ਸੰਗਤ ਸਤਿਕਾਰ ਕਰਦੀ ਏ, ਪਰ ਇੱਕ ਨੈੱਟ ਦੇ ਉੱਤੇ ਉਸ ਅਸਥਾਨ ਦੀ ਕੋਈ ਫੋਟੋ ਆਈ, ਉੱਥੇ ਮਹਾਂਪੁਰਖ ਬਾਬਾ ਹਜ਼ਾਰਾ ਸਿੰਘ ਜੀ ਦਾ ਨਾਮ ਲਿਖ ਕੇ ਤੇ ਅਗਾੜੀ ਲਿਖਿਆ ਪਾਤਸ਼ਾਹੀ ਪਹਿਲੀ ਗੁਰੂ ਨਾਨਕ ਦੇਵ ਸਾਹਿਬ। ਇੱਕ ਹੋਰ ਮਹਾਂਪੁਰਖ ਦਾ ਨਾਮ ਲਿਖਿਆ, ਉੱਥੇ ਲਿਖਿਆ ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਮਹਾਰਾਜ। ਸਾਧ ਸੰਗਤ, ਇਹ ਤਾਂ ਬਹੁਤ ਵੱਡਾ ਪਾਪ ਏ। ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਸੰਤ ਬਣਾਏ ਨੇ, ਮਹਾਂਪੁਰਖ ਉਹਨਾਂ ਦਾ ਸਤਿਕਾਰ ਵੀ ਸਾਰੇ ਕਰਦੇ ਨੇ, ਪਰ ਜਿਹੜੇ ਅੱਗੇ ਰੋਟੀਆਂ ਖਾਣ ਵਾਲੇ ਹੁੰਦੇ ਨੇ ਨਾ, ਰੱਬ ਦੇ ਪਿਆਰਿਆਂ ਦੇ ਨਾਂ ਤੇ ਦੁਕਾਨਾਂ ਚਲਾਉਣ ਵਾਲੇ, ਉਹ ਮਹਾਂਪੁਰਖਾਂ ਦੀ ਬਰਾਬਰੀ ਏਦਾਂ ਗੁਰੂ ਨਾਲ ਕਰਕੇ ਤੇ ਮਹਾਂਪੁਰਖਾਂ ਦੀ ਵੀ ਮਾਨੋ ਵੀ ਨਿੰਦਾ ਬਦਨਾਮੀ ਕਰ ਰਹੇ ਨੇ। ਫਿਰ ਆਪਾਂ ਜਦੋਂ ਕਹਿੰਦੇ ਆ ਵੀ ਕਈ ਸੰਤ ਨਿੰਦਕ ਨੇ, ਉਹ ਇਸੇ ਕਰਕੇ ਫਿਰ ਨਿੰਦਾ ਕਰਦੇ ਨੇ। ਹੁਣ ਕਿਸੇ ਸੰਤ ਦਾ ਸਤਿਕਾਰ ਕਰਨਾ ਏ, ਹੁਣ ਇਹਦਾ ਮਤਲਬ ਇਹ ਥੋੜ੍ਹਾ ਵੀ ਅਸੀਂ ਕਹਿਣਾ ਵੀ ਇਹ ਤੇ ਗੁਰੂ ਨਾਨਕ ਦੇਵ ਸਾਹਿਬ ਹੈ। ਕਿਸੇ ਸੰਤ ਦਾ ਸਤਿਕਾਰ ਕਰਨਾ ਏ, ਇਹਦਾ ਮਤਲਬ ਇਹ ਨਹੀਂ ਵੀ ਅਸੀਂ ਕਵਾਂਗੇ ਜੀ ਇਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਏ। ਕਿਸੇ ਸੰਤ ਦਾ ਸਤਿਕਾਰ ਕਰਨਾ ਏ, ਇਹਦਾ ਮਤਲਬ ਇਹ ਤਾਂ ਨਹੀਂ ਹੈ ਵੀ ਅਸੀਂ ਹੁਣ ਕਹੀਏ ਗੁਰੂ ਹਰਗੋਬਿੰਦ ਸਾਹਿਬ ਆ ਗਏ ਨੇ। ਆਪਣੇ ਸਤਿਗੁਰੂ ਸਾਹਿਬ ਜੀ ਦਾ ਸਤਿਕਾਰ ਜਿਹੜਾ ਏ ਉਹ ਵੱਡਾ ਰੱਖੋ। ਆ ਕੁਝ ਨੌਜਵਾਨ ਵੀਡੀਓ ਵਿੱਚ ਉੱਚੀ ਉੱਚੀ ਬੋਲ ਵੀ ਰਹੇ ਸੀ, ਫਲਾਨਾ ਸੰਤ ਗੁਰੂ ਨਾਨਕ ਦੇਵ ਸਾਹਿਬ ਦਾ ਅਵਤਾਰ, ਫਲਾਨਾ ਸੰਤ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਵਤਾਰ। ਇਹਦੇ ਬੜਾ ਵੱਡਾ ਪਾਪ ਕਰ ਰਹੇ ਹਾਂ, ਅਸੀਂ ਕਿਸੇ ਸਾਧੂ ਦੀ ਵਡਿਆਈ ਨਹੀਂ ਕਰ ਰਹੇ। ਹਰ ਇੱਕ ਸਿੱਖ ਦਾ ਫਰਜ਼ ਏ ਵੀ ਆਪਣੇ ਸਤਿਗੁਰੂ ਸਾਹਿਬ ਨੂੰ ਸਭ ਤੋਂ ਵੱਡਾ ਕਹੇ। ਨਾਲੇ ਗੁਰਬਾਣੀ ਕਹਿੰਦੀ ਏ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡੇ ਗੁਰੂ ਨਾਨਕ ਦੇਵ ਮਹਾਰਾਜ ਨੇ। ਗੁਰੂ ਨਾਨਕ ਦੇਵ ਸਾਹਿਬ ਤੋਂ ਵੱਡਾ ਕੋਈ ਸਾਡੇ ਲਈ ਸੰਤ ਨਹੀਂ, ਬ੍ਰਹਮ ਗਿਆਨੀ ਨਹੀਂ, ਕੋਈ ਕਥਾਵਾਚਕ ਨਹੀਂ, ਕੋਈ ਰਾਗੀ ਨਹੀਂ, ਕੋਈ ਢਾਡੀ ਨਹੀਂ, ਕੋਈ ਪ੍ਰਚਾਰਕ ਨਹੀਂ। ਆਮ ਸਾਡੇ ਲੋਕਾਂ ਦਾ ਸੁਭਾਅ ਹੈ, ਜੇ ਕਿਸੇ ਦੀ ਕਥਾ ਤੋਂ ਪ੍ਰਭਾਵਿਤ ਹੋ ਗਏ, ਉਹਨੂੰ ਵੀ ਕੋਈ ਵੱਡੀ ਉਪਾਧੀ, ਕਿਸੇ ਦੇ ਕੀਰਤਨ ਤੋਂ, ਕਿਸੇ ਦੀਆਂ ਢਾਡੀ ਵਾਰਾਂ ਤੋਂ ਉਹਨੂੰ ਗੁਰੂ ਦੇ ਨਾਲ ਮਿਲਾਉਣ ਤੀਕਰ ਜਾਂਦੇ ਆ, ਗੁਰੂ ਦੇ ਬਰਾਬਰ ਕਰਦੇ ਆ। ਇਹ ਗੱਲ ਗਲਤ ਏ, ਇਹ ਸਾਨੂੰ ਵਿਚਾਰਨੀ ਚਾਹੀਦੀ ਏ। ਮਹਾਰਾਜ ਦਾ ਬਚਨ ਚੱਲਦਿਆਂ ਚੱਲਦਿਆਂ ਉਹ ਗੱਲ ਅੱਗੇ ਆ ਗਈ ਵੀ ਆਹ ਕੁਝ ਦਿਨਾਂ ਤੋਂ ਗੱਲ ਚੱਲ ਰਹੀ ਏ, ਜਿਹੜੀ ਇੱਧਰ ਦੇ ਇਲਾਕੇ ਦੀ ਸੰਗਤ ਹੈ ਉਹਨੂੰ ਵੀ ਯਤਨ ਕਰਨਾ ਚਾਹੀਦਾ ਵੀ ਤੁਸੀਂ ਰੱਬ ਦੇ ਪਿਆਰੇ ਮਹਾਂਪੁਰਖਾਂ ਦਾ ਸਨਮਾਨ ਕਰੋ, ਪਰ ਇੱਦਾਂ ਤਾਂ ਨਹੀਂ ਹੈ ਵੀ ਤੁਸੀਂ ਹੁਣ ਉਹਨੂੰ ਗੁਰੂ ਨਾਨਕ ਦੇਵ ਸਾਹਿਬ ਜਾਂ ਗੁਰੂ ਗੋਬਿੰਦ ਸਿੰਘ ਹੀ ਬਣਾ ਦੋਗੇ, ਜਿਹੜੇ ਵੀ ਸੰਤ ਨੂੰ ਤੁਸੀਂ ਮੰਨਦੇ ਹੋ। ਇਹ ਬਹੁਤ ਵੱਡਾ ਪਾਪ ਹੋਵੇਗਾ, ਇਹ ਸਤਿਗੁਰੂ ਦੀ ਬੇਅਦਬੀ ਹੈ। ਜਿਵੇਂ ਆਪਾਂ ਕਹਿੰਦੇ ਨਾ ਫਲਾਣੇ ਥਾਂ ਬੇਅਦਬੀ ਹੋਈ, ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬੇਅਦਬੀ ਏ। ਜਦੋਂ ਅਸੀਂ ਕਿਸੇ ਨੂੰ ਕਹਿੰਦੇ ਵੀ ਇਹ ਉਸ ਗੁਰੂ ਦਾ ਅਵਤਾਰ ਹੈ, ਦਸਵਾਂ ਗੁਰੂਆਂ ਦੇ ਅਵਤਾਰ ਜ਼ਾਹਰਾ ਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ। ਹਰ ਇੱਕ ਸਿੱਖ ਨੂੰ ਮਹਾਰਾਜ ਨੇ ਆਪਣੇ ਵਿੱਚ ਅਭੇਦ ਕਰਨ ਦਾ ਮਾਣ ਬਖਸ਼ਿਆ, ਪਰ ਸਿੱਖ ਗੁਰੂ ਨਹੀਂ। ਮਹਾਰਾਜ ਦੀ ਬਾਣੀ ਕਹਿੰਦੀ ਆ ਵੀ ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਨਾਮ ਜਪਣ ਵਾਲੇ ਰੱਬ ਵਰਗੇ ਨੇ, ਪਰ ਰੱਬ ਨਹੀਂ। ਜਿਹੜਾ ਨਾਮ ਜਪਦਾ ਏ ਉਹ ਗੁਰੂ ਵਰਗਾ ਸਤਿਕਾਰਯੋਗ ਹੋ ਜਾਂਦਾ, ਪਰ ਗੁਰੂ ਨਹੀਂ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਜਿਵੇਂ ਪੱਥਰ ਵਿੱਚ ਵੀ ਪਰਮੇਸ਼ਰ ਹੈ, ਪਰ ਪੱਥਰ ਪਰਮੇਸ਼ਰ ਨਹੀਂ। ਥੋੜ੍ਹਾ ਨਿਖੇੜ ਕੇ ਰੱਖਿਆ ਕਰੋ ਕੰਮ। ਸੋ ਇਹ ਬੇਨਤੀ ਹੈ ਜ਼ਰੂਰ ਇੱਧਰ ਦੇ ਇਲਾਕੇ ਦੀ ਗੁਰਦਾਸਪੁਰ ਦੀ ਸੰਗਤ ਆਈ ਹੈ, ਸੁਣਦੇ ਵੀ ਹੋਣਗੇ ਭਾਈ, ਮਹਾਂਪੁਰਖਾਂ ਦੇ ਸਤਿਕਾਰ ਕਰੋ, ਪਰ ਜਿੱਥੇ ਵੀ ਗੁਰੂ ਸਾਹਿਬ ਦੀ ਬਰਾਬਰੀ ਕਰਦੇ ਆ ਉੱਥੇ ਵਿਰੋਧ ਕਰੋ ਜਾਂ ਸਮਝਾਓ, ਤੇ ਉਹ ਲਿਖੀ ਹੋਈ ਲਿਖਤ ਮੇਟਣੀ ਚਾਹੀਦੀ ਹੈ। ਗੁਰਦੁਆਰੇ ਦੇ ਅੱਗੇ ਲਿਖਿਆ ਹੋਇਆ ਏ ਵੀ ਇਹ ਮਹਾਂਪੁਰਖ ਗੁਰੂ ਨਾਨਕ ਸਾਹਿਬ ਨੇ, ਇਹ ਮਹਾਂਪੁਰਖ ਗੁਰੂ ਗੋਬਿੰਦ ਸਿੰਘ ਨੇ। ਇਹ ਹਰ ਇੱਕ ਨੂੰ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ। ਸਭਾ ਸੁਸਾਇਟੀਆਂ, ਸੰਤਾਂ ਮਹਾਂਪੁਰਖਾਂ ਨੂੰ ਵੀ ਇਹ ਗਲਤ ਗੱਲ ਪ੍ਰਚਲਨ ਵਿੱਚ ਆ ਰਹੀ ਹੈ, ਇਹ ਨਹੀਂ ਆਪਾਂ ਨੂੰ ਕਰਨਾ ਚਾਹੀਦਾ। ਰਹੋ ਵਿਚਾਰ ਧੰਨ ਗੁਰੂ ਰਾਮਦਾਸ ਮਹਾਰਾਜ।